ਬੀਤੇ ਦਿਨੀ ਸਲਮਾਨ ਖਾਨ ਤੇ ਉੱਤੇ ਕ ਹਮਲਾ ਕੀਤਾ ਗਿਆ ਸੀ ਕੁਝ ਗੈਂਗਸਟਰਾਂ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਸੀ ਹੁਣ ਸਲਮਾਨ ਖਾਨ ਨੂੰ ਮਾਰਨ ਲਈ ਇਸ ਗੈਂਗ ਨੇ 6 ਸ਼ੂਟਰ ਜਿਹੜੇ ਹੈਗੇ ਸੀ ਉਹਨਾਂ ਨੂੰ 20 ਲੱਖ ਦੀ ਦਿੱਤੀ ਸੀ ਫਰੋਤੀ ਚਾਰਜ ਸ਼ੀਟ ਵਿੱਚ ਹੈਰਾਨੀਜਨਕ ਖੁਲਾਸੇ ਜਿਹੜੇ ਹੋ ਚੁੱਕੇ ਹੈਗੇ ਨੇ ਜੀ ਹਾਂ ਮੋਟਰਸਾਈਕਲ ਸਵਾਰ ਉੱਤੇ ਦੋ ਵਿਕਤੀਆਂ ਵੱਲੋਂ ਬਾਦਰਾ ਦੇ ਗੈਲੈਕਸੀ ਅਪਾਰਟਮੈਂਟ ਦੇ ਵਿੱਚ ਸਲਮਾਨ ਖਾਨ ਦੇ ਘਰ ਦੇ ਬਾਹਰ ਗੋਲੀਬਾਰੀ ਕਿੱਤੀ ਗਈ ਸੀ ਹਾਲਾਂਕਿ ਅਦਾਕਾਰ ਘਰ ਦੇ ਵਿੱਚ ਹੀ ਸੀ ਪਰ ਉਹਨਾਂ ਦੇ ਕੋਈ ਵੀ ਨੁਕਸਾਨ ਉਹਨਾਂ ਨੂੰ ਨਹੀਂ ਪਹੁੰਚਿਆ ਸਲਮਾਨ ਖਾਨ ਨੂੰ ਵਾਈਸ ਰੈਨੀ ਦੀ ਸੁਰੱਖਿਆ ਮਿਲਣ ਦੇ ਬਾਵਜੂਦ ਗੋਲੀਬਾਰੀ ਦੇ ਸਮੇਂ ਕੋਈ ਵੀ ਕਾਂਸਟੇਬਲ ਉੱਥੇ ਮੌਜੂਦ ਨਹੀਂ ਸੀ ਕਈ ਲੋਕ ਸ਼ੱਕੀ ਜਿਹੜੇ ਗ੍ਰਫਤਾਰ ਕੀਤੇ ਗਏ ਸੀ ਪੁਸ਼ਕਿਸ਼ ਜਾਰੀ ਹੈ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਵੱਡੇ ਖੁਲਾਸੇ ਰਗੇ ਕੀਤੇ ਜਾ ਰਹੇ ਕਿ ਹੁਣ ਇੱਕ ਨਵੀਂ ਅਪਡੇਟ ਜਿਹੜੀ ਗਈ ਹੈ ਨਿਕਲ ਕੇ ਸਾਹਮਣੇ ਆਈ ਹੈ ਕਿ ਲਾਲਨਸ ਬਿਸ਼ਨੋਈ ਨੇ ਸੁਲਮਾਨ ਖਾਨ ਨੂੰ ਮਾਰਨ ਲਈ ਇਹਨਾਂ 6 ਲੋਕਾਂ ਨੂੰ 20 ਲੱਖ ਰੁਪਏ ਦਿੱਤੇ ਸਨ ਤੁਹਾਨੂੰ ਦੱਸ ਦਈਏ ਕਿ ਇਹ ਅਪਡੇਟ ਲਾਰੈਂਸ ਬਿਸ਼ਰੋਈ ਦੇ ਭਰਾ ਅਮਨਮੋਲ ਬਿਸ਼ਰੋਈ ਅਤੇ ਬਿਸ਼ਰੋਈ ਗੈਂਗ ਦੇ ਇਕੱਠਿਤ ਮੈਂਬਰ ਜਿਹੜੇ ਰੋਹਿਤ ਗੁਡੇਰਾ ਦੇ ਖਿਲਾਫ ਮੁੰਬਈ ਦੀ ਵਿਸ਼ੇਸ਼ ਅਦਾਲਤ 'ਚ ਗੈਰ ਜਮਾਨਤੀ ਵਾਰੰਟ ਜਾਰੀ ਕੀਤੇ ਜਾਣ ਤੋਂ ਬਾਅਦ ਸਾਹਮਣੇ ਆਈ ਹੈ ਪਰ ਇਹ ਚਾਰਜਿਸਟ داخلا ਹੋਣ ਤੋਂ ਬਾਅਦ ਅਨਮੋਲ ਅਤੇ ਰੋਹਿਤ ਦੋਵੇਂ ਮੁੰਬਈ ਤੋਂ ਫਰਾਰ ਹਨ ਮਹਾਰਾਸ਼ਟਰ ਸੰਗਠਿਤ ਅਪਰਾਧ ਕਾਨੂੰਨ ਦੇ ਮਾਮਲਿਆਂ ਦੇ ਵਿਸ਼ੇਸ਼ ਜੱਜ ਬੀਡੀ ਛੇਲਕੇ ਨੇ 27 ਜੁਲਾਈ 2024 ਨੂੰ ਅਨਮੋਲ ਅਤੇ ਗੁਡੇਰਾ ਵਿਰੁੱਧ ਸਥਾਈ ਗੈਰਮਾਨਤੀ ਵਾਰੰਟ ਜਾਰੀ ਕਰ ਦਿੱਤੇ ਸਨ ਦੱਸ ਦੇ ਕਿ ਚਾਰਜੀਸ ਜੇ ਜ਼ਿਕਰ ਕੀਤਾ ਗਿਆ ਹੈ ਕਿ ਅਨਮੋਲ ਛੂਤਰਾ ਨੂੰ ਕਿਹਾ ਸੀ ਕਿ ਉਹ ਕੰਮ ਚੰਗੀ ਤਰ੍ਹਾਂ ਕਰਾਂ ਕਿਉਂਕਿ ਉਹ ਇਹ ਇਸ ਨਾਲ ਇਤਿਹਾਸ ਲਿਖਣਗੇ ਇਸ 1735 ਪੰਨਿਆਂ ਦੀ ਚਾਰਜਿਸ ਅਨੁਸਾਰ ਗੋਲੀ ਚਲਾਉਣ ਵਾਲਿਆਂ ਨੂੰ ਇਹ ਵੀ ਕਿਹਾ ਗਿਆ ਸੀ ਕਿ ਉਹ ਇਸ ਕੰਮ ਤੋਂ ਨੁਕਰਨ ਤੋਂ ਨਾ ਡਰਨ ਕਿਉਂਕਿ ਇਹ ਮਤਲਬ ਸਮਾਜ ਚ ਬਦਲਾਅ ਲਿਆਉਣਾ ਹੈ ਇਹ ਜਿਹੜੀਆਂ ਗੱਲਾਂ ਆਈਆਂ ਇੱਕ ਵਾਇਸ ਸੰਦੇਸ਼ ਵਿੱਚ ਕੀਤੀਆਂ ਗਈਆਂ ਸੀਗੀ ਅਤੇ ਉਸ ਨੂੰ ਇਸ ਤਰ੍ਹਾਂ ਗੋਲੀਬਾਰੀ ਕਰਨ ਵਾਲਸ ਤੇ ਵੀ ਕਿਹਾ ਗਿਆਗਾ ਸੀ ਸਲਮਾਨ ਖਾਨ ਕਿ ਡਰ ਜਾਣ ਸ਼ੂਟਰਾਂ ਨੂੰ ਹੈਲਮਟ ਪਹਿਨਣ ਅਤੇ ਸਿਗਰਟ ਪੀਣ ਲਈ ਵੀ ਕਿਹਾ ਗਿਆ ਸੀ ਤਾਂ ਜੋ ਉਹ ਨਹੀਂ ਡਰ ਦਿਖਾਈ ਹੁੰਦੇਣ ਹਾਲਾਂਕਿ ਇੱਕ ਰਿਪੋਰਟ ਚ ਇਹ ਵੀ ਦੱਸਿਆ ਗਿਆ ਹੈ ਕਿ ਦੋ ਮੁਲਜ਼ਿਮਾਂ ਨੇ ਕਬੂਲ ਕੀਤਾ ਹੈ ਕਿ ਉਹ ਚਾਰਜਿਸਟ ਪਹਿਲਾਂ ਇੰਸਟਾਗ੍ਰਾਮ ਤੇ ਲਾਂਚ ਬਿਸ਼ੋਈ ਨਾ ਫੋਲੋ ਕਰਨ ਤੋਂ ਬਾਅਦ ਇਸ ਗੈਂਗ ਜਿਸ ਸ਼ਾਮਲ ਹੋਏ ਸੀ ਇਹ ਖੁਲਾਸਾ ਜਿਹੜਾਗਾ ਚਾਰਜ ਸੀਟ ਵਿੱਚ ਜਿਹੜਾ ਕੀਤਾ ਗਿਆਗਾ ਲੇਕਿਨ ਕਿੰਨਾ ਕਿਤੇ ਹਲੇ ਬਹੁਤ ਜ਼ਿਆਦੇ ਸਵਾਲ ਜਿਹੜੇ ਗਿਆ ਹੋ